ਵੀ ਦੋਸਤੋ, ਤੁਹਾਨੂੰ ਆਪਾਂ ਬੂਰੀ ਝੋਟੀ ਦਿਖਾਉਣੇ ਆ, ਖੀਰੀ ਨਗੀਨਾ ਹੀ ਆ, ਚੰਗੇ ਸੀਮਨ ਦੀ ਹੈਗੀ ਤੇ ਬਾਕੀ ਕੱਦ ਕਾਠ ਵੀ ਬਹੁਤ ਆ, ਹੱਡਾਂ ਹੁੱਡਾਂ ਦੀ ਬਹੁਤ ਮਜ਼ਬੂਤ ਆ ਤੇ ਸੋਹਣੀ ਵੀ ਬਹੁਤ ਹੈਗੀ। ਬਹੁਤ ਟੌਪ ਦੀ ਝੋਟੀ ਤਿਆਰ ਹੋਣੀ ਆ ਇਹ। ਮੋੜ ਲਓ ਜੀ। ਫੇਸ ਦੇਖ ਸਕਦੇ ਹੋ ਇਹਦਾ, ਸਿੰਗਾਂ ਦੀ ਕੁਆਲਿਟੀ ਵੀ ਬਹੁਤ ਵਧੀਆ ਹੈਗੀ ਤੇ ਬਾਡੀ ਬਣਤਰ ਦੀ ਬਹੁਤ ਚੰਗੀ ਆ, ਢਾਂਚਾ ਬਹੁਤ ਮਜ਼ਬੂਤ ਆ, ਵੇਲ ਵੀ, ਕੱਦ ਵੀ, ਕੋਈ ਕਮੀ ਨਹੀਂ ਝੋਟੀ ਦੇ ਵਿੱਚ। ਮੇਲਿਆਂ ਵਾਲੀ ਝੋਟੀ ਹੈਗੀ। ਬੈਕ ਸਾਈਡ ਤੋਂ ਪਿੱਠ ਪੁੜਾ ਦੇਖ ਸਕਦੇ ਹੋ, ਪੂਰੀ ਆ। ਤੇ ਬਾਕੀ ਆਪਾਂ ਡਿਟੇਲ ਪੁੱਛ ਲੈਂਦੇ ਆ ਵੀ ਕੀ ਡਿਟੇਲ ਹੈ ਇਹਦੀ। ਥਣ ਥੁਣ ਵੀ ਚੰਗੇ ਆ। ਫੇਸ ਦੁਬਾਰੇ ਦੇਖ ਸਕਦੇ ਹੋ। ਬੰਨ੍ਹ ਦਿਓ ਜੀ। ਬਹੁਤ ਜ਼ਿਆਦਾ ਚੰਗੀ ਝੋਟੀ ਹੈਗੀ, ਸਾਂਭੀ ਵੀ ਬਹੁਤ ਚੰਗੀ ਹੈ, ਲਿੱਸੀ ਵੀ ਨਹੀਂ ਕਿਸੇ ਪੱਖਾਂ ਤੋਂ, ਲੱਤਾਂ ਲੁੱਤਾਂ ਬਹੁਤ ਮਜ਼ਬੂਤ ਆ, ਫੇਸ ਵੀ ਬਹੁਤ ਸੋਹਣਾ। ਹਜੇ ਖੀਰ ਕੋਈ ਆ, ਕੱਦ ਕਾਠ ਵੀ ਬਹੁਤ ਕਰਨਾ ਇਹਨੇ। ਬਹੁਤ ਵੱਡੀ, ਮਤਲਬ ਕਿ ਜਿਹਨੇ ਸੇਵਾ ਕਰ ਲਈ, ਬਹੁਤ ਵੱਡੀ ਮੱਝ ਤਿਆਰ ਹੋਣਾ ਇਹਨੇ ਤੇ ਪੈਸੇ ਵੀ ਚੰਗੇ ਵਟਾਊਗੀ ਜੇ ਤਿਆਰ ਕਰਕੇ ਕਿਸੇ ਨੇ ਵੇਚੀ ਇਹ, ਤੇ ਕੋਈ ਕਮੀ ਨਹੀਂ ਹੈਗੀ। ਬਾਕੀ ਆਪਾਂ ਥਣ ਦਿਖਾ ਦਿੰਦੇ ਆ, ਥਣ ਵੀ ਚੰਗੇ ਹੈਗੇ। ਬਾਕੀ ਬੈਕ ਸਾਈਡ ਮੂਹਰੋਂ ਤੁਸੀਂ ਆਹ ਦੇਖ ਸਕਦੇ ਹੋ, ਜਿਹੜੀਆਂ ਆਹ ਬਾਹੂ ਜਾਂ ਕੋਲੀ ਕਹਿੰਦੇ ਉਹ ਵੀ ਹੈ ਨਹੀਂ ਜਮਾ। ਬਾਕੀ ਥਣ ਥੁਣ ਬਹੁਤ ਚੰਗੇ ਆ ਤੇ ਆਹ ਬੈਕ ਸਾਈਡ ਤੇ ਆ ਝੋਲੀ ਜੀ ਹੁੰਦੀ ਹੈ ਜਿਹੜੀ, ਇਹ ਵੀ ਦੇਖ ਸਕਦੇ ਹੋ, ਇਹ ਵੀ ਨਿਸ਼ਾਨੀ ਆ ਵੀ ਅਡਰ ਪਿੱਛੇ ਨੂੰ ਵੀ ਬਹੁਤ ਕੱਢੂਗੀ ਇਹ, ਦੇਖ ਸਕਦੇ ਹੋ। ਬਾਕੀ ਬੈਕ ਸਾਈਡ ਤੋਂ ਪਿੱਠ ਦੀ ਕੁਆਲਿਟੀ ਬਹੁਤ ਚੰਗੀ ਆ। ਬਾਕੀ ਆਪਾਂ ਡਿਟੇਲ ਪੁੱਛ ਲੈਂਦੇ ਆ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ, ਚੈਨਲ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਨਾਂ ਦੱਸ ਦਿਓ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਹੈਗਾ ਜੀ ਮਿੰਦਰ ਸਿੰਘ, ਪਿੰਡ ਜਿਉਂਦਾ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਪਿੰਡ ਜਿਉਂ ਤੋਂ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਜੀ। ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਆਪਾਂ ਇਹ ਝੋਟੀ ਲੈ ਕੇ ਆਏ ਆ ਜੀ, ਇਹ ਆਪਣੇ ਘਰ ਦੀ ਕੋਈ ਹੈਗੀ?
ਹਾਂ ਜੀ, ਝੋਟੀ ਆਪਣੇ ਇਹ ਘਰ ਦੀ ਜੰਪਲ ਹੈ ਜੀ, ਹਰਿਆਣੇ ਤੋਂ ਮੱਝ ਆਈ ਸੀ।
ਠੀਕ ਹੈ ਜੀ।
ਉਹਦੇ ਢਵਾਲੀ ਵਾਲਾ ਬੂਰਾ ਸਾਹਣ ਹੈ ਜਿਹੜਾ ਜੀ ਮਸ਼ਹੂਰ ਹੈਗਾ, ਉਹਦੀ ਮਾਂ ਦਾ ਦੁੱਧ ਹੈਗਾ ਜੀ 19 ਲੀਟਰ ਕੁਛ ਪੁਆਇੰਟ।
ਅੱਛਾ, ਜਿਹੜਾ ਢਵਾਲੀ 'ਚ ਬੂਰਾ ਸਾਹਨ ਆ ਉਹਦੀ ਆ ਇਹ।
ਹਾਂ ਜੀ, ਉਹਦੀ ਬੱਚੀ ਹੈ ਜੀ, ਉਹਦਾ ਸੀਮਨ ਲੱਗਿਆ ਵਾ ਸੀਗਾ ਜੀ।
ਠੀਕ ਆ, ਉਹਦਾ ਸੀਮਨ ਲੱਗਿਆ ਵਾ ਸੀ ਹੈਂ। ਠੀਕ ਹੈ ਜੀ।
ਤੇ ਮਾਂ ਥੱਲੇ ਦੁੱਧ ਸੀਗਾ ਜੀ 17 ਲੀਟਰ ਇਹ ਥੱਲੇ।
ਮਾਂ ਥੱਲੇ 17 ਲੀਟਰ ਦੁੱਧ ਆ।
ਹਾਂ ਜੀ, ਮਾਂ ਆਪਣੇ ਘਰੇ ਖੜੀ ਹੈ ਜੀ।
ਆਪਣੇ ਕੋਲ ਹੀ ਆਣਾ ਹੀ ਹੁਣ ਤਾਂ।
ਠੀਕ ਹੈ ਜੀ। ਤੇ ਇਹ ਦੰਦੋਂ ਕਿਵੇਂ ਆ, ਖੀਰ ਹੋਈ ਆ ਜੀ?
ਹਾਂਜੀ, ਦੰਦੋਂ ਕੱਚੀ ਖੀਰੀ ਹੈ ਜੀ, ਹਾਲੇ ਉਮਰ ਇਹਦੀ 20 ਮਹੀਨੇ ਹੈ ਜੀ।
ਅਜੇ ਖੀਰੀ ਆ, 20 ਮਹੀਨੇ ਹੀ ਆ।
ਹਾਂ ਜੀ, ਹਾਂ ਜੀ, ਹਾਈਟ ਹੂਟ ਮਾਂ ਦੀ ਵੀ ਬਹੁਤ ਹੈ ਜੀ, ਇਹਦੀ ਵੀ ਪਰਮਾਤਮਾ ਨੇ ਚੰਗੀ ਬਖਸ਼ੀ ਹੈ।
ਕੱਦ ਕਾਠ ਬਹੁਤ ਆ ਹਨਾ। ਹਾਂਜੀ, ਤੇ ਮਤਲਬ ਪੂਰੀ ਚੰਗੀ ਤਿਆਰ ਹੋਊਗੀ ਹੈ ਨਾ।
ਹਾਂਜੀ,
ਠੀਕ ਹੈ ਜੀ। ਤੇ ਆਪਾਂ ਇਹਦਾ ਮੁੱਲ ਕਿੰਨਾ ਰੱਖਿਆ ਜੀ?
ਮੁੱਲ ਇਹਦਾ ਹੈਗਾ ਜੀ 70,000 ਰੁਪਇਆ।
70,000। ਤੇ ਦੇਣ ਲੈਣ ਆਪਾਂ ਕਿੱਥੋਂ ਕੁ ਦੀ ਦੇਣੀ ਹੈ ਜੀ?
ਹਾਂਜੀ, ਦੇਣ ਲੈਣ 65,000 ਦੀ ਕੱਟੀ ਦੇਵਾਂਗੇ ਜੀ।
65 ਦੀ ਹਾਂ ਨਹੀਂ ਆ ਕਿ ਹੋਰ ਹੋ ਜੂ ਮਾੜਾ ਮੋਟਾ?
ਹਾਂ ਜੀ, ਹਾਂ ਨਹੀਂ ਹੈ ਜੀ 65 ਦੀ।
ਹਾਂ ਨਹੀਂ ਆ।
ਹਾਂਜੀ,
ਠੀਕ ਹੈ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਕੰਟੈਕਟ ਨੰਬਰ ਆਪਣਾ ਹੈਗਾ ਜੀ 94640 73315 ਜੀ।
ਹਾਂਜੀ, ਠੀਕ ਹੈ ਜੀ। 94640 73315।
73315 ਜੀ, 15। ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ। ਲਓ ਵੀ ਦੋਸਤੋ, ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹਨੂੰ ਵੀ ਇਹ ਝੋਟੀ ਪਸੰਦ ਆਉਂਦੀ ਆ। ਵੈਸੇ ਇੱਥੇ ਵਿਕ ਜਾਣੀ ਆ, ਇਹ ਵਿਕਣੀ ਚਾਹੀਦੀ ਹੈ, ਝੋਟੀ ਚੰਗੀ ਹੈਗੀ, ਪਰ ਫਿਰ ਵੀ ਕਈ ਵਾਰੀ ਨਹੀਂ ਵਿਕਦੀ, ਤਾਂ ਤੁਸੀਂ ਕੰਟੈਕਟ ਕਰਕੇ ਤੇ ਗੱਲਬਾਤ ਕਰ ਸਕਦੇ ਹੋਗੇ।